ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਤੇ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਜੀ। ਜਿੱਦਾਂ ਵੀ ਮੈਂ ਕੰਮ ਕਰਾਂਗੀ, ਜੋ ਕਰਾਂਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤਦ ਤੱਕ ਤੁਸੀਂ ਬਨੇ ਰਹੋ। ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਨਾਸ਼ਤੇ ਲਈ ਆਟਾ ਗੁੰਨ ਲਈਏ, ਫਿਰ ਛੋਟੇ ਛੋਟੇ ਜੋ ਵੀ ਕੰਮ ਕਰਾਂਗੇ। ਬਹੁਤ ਦਿਨ ਹੋ ਗਏ ਸੀਗੇ, ਮੇਰਾ ਚੁੱਲ੍ਹਾ ਟੁੱਟਿਆ ਪਿਆ, ਅੱਜ ਮੈਂ ਚੁੱਲ੍ਹਾ ਵੀ ਠੀਕ ਕਰਨਾ। ਬਾਕੀ ਦੇਖਦੇ ਹਾਂ ਜੀ। ਕੱਢ ਕੇ ਆਪਾਂ ਰੱਖਤੇ ਨੇ ਬਾਹਰ ਕਿਉਂਕਿ ਬਹੁਤ ਸੋਹਣੀ ਬਾਰਿਸ਼ ਸੀ। ਮੈਂ ਕਿਹਾ ਜਿਹੜੇ ਸੁੱਕੇ ਹੋਣਗੇ ਨਾ, ਹਰੇ ਭਰੇ ਹੋ ਜਾਣਗੇ। ਤੇ ਅੰਮ੍ਰਿਤ ਕੌਰ ਨੇ ਇੱਕ ਦਾਣਾ ਇਹਨਾਂ 'ਚ ਕਿਸੇ 'ਚ ਪਾਣੀ ਨਹੀਂ ਪਾਇਆ ਸੀ, ਸਾਰੇ ਸੁੱਕੇ ਪਏ ਸੀ ਤੇ ਹੁਣ ਬਰਸਾਤ ਦੇ ਪਾਣੀ ਨਾਲ ਬਿਲਕੁਲ ਵਧੀਆ ਵਧੀਆ ਹੋ ਜਾਣਗੇ। ਬਹੁਤ ਸਾਰੇ ਬੂਟੇ ਜਿਹੜੇ ਮੇਰੇ ਇਦਾਂ ਹੀ ਖਰਾਬ ਹੋ ਰਹੇ ਆ, ਦੇਖੋ। ਅੱਧੀ ਕਿਲੋ ਬਹੁਤ ਹੈ, ਫਿਰ ਵਧੀਆ ਨਹੀਂ ਬਣਦੀ ਜ਼ਿਆਦਾ। ਨਿਸ਼ਾਨ ਅੱਧੀ ਕਿਲੋ ਲਈ ਬੱਚੇ। ਤੇ ਲੋ ਗਾਇਸ, ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ ਤੇ ਉੱਧਰ ਆ ਗਿਆ ਸੀ ਸਾਡੇ ਬਾਹਰ ਭਿੰਡੀ। ਕਿਲੋ ਨਾ, ਹਾਏ ਹਾਏ, ਉਹਨੂੰ ਨਾ ਲੈਣੀ ਵੀ ਨਹੀਂ ਆਉਣੀ ਹੈਗੀ। ਆਪ ਲੈ ਲਓ ਛਾਂਟ ਕੇ, ਮੈਂ ਰੋਟੀ ਬਣਾ ਰਹੀ ਹੁਣ।
ਰੋਟੀ ਬਣਾ ਲੇਗੀ ਅੰਦਰ।
ਮੈਂ ਵੀ ਬਣਾ ਲੇਗੀ, ਹਿੱਲਣਾ ਹੀ ਨਹੀਂਗਾ। ਸਾਡੇ 'ਚ ਵੀ ਜਾਨ ਹੈ ਵੀ ਕੰਮ ਹੀ ਕਰਦੇ ਆ, ਵਿਹਲੇ ਤੇ ਹੈਗੇ ਨਹੀਂ।
ਨੀਚੇ ਉਤਰ ਜਾ।
ਲੈ ਲਓ ਜਿੱਦਾਂ ਲੈਣੀ, ਮੈਂ ਤਾਂ ਨਹੀਂ। ਕੀ ਆ ਹੈਗੀ ਬੱਚੇ, ਫਰਿੱਜ 'ਚ ਹੀ ਪਈ ਹੋਈ ਹੈ।
ਖੜਾ ਹੋ ਜਾ ਐਸੇ।
ਇਕੱਠੀਆਂ ਇਕੱਠੀਆਂ ਪਤਾ ਨਹੀਂ ਕਿਆ ਆਦਤ ਹੈ ਲੈਣ ਦੀ ਚੀਜ਼ਾਂ, ਚੀਜ਼ਾਂ ਖਰਾਬ ਹੋ ਜਾਣ ਭਾਵੇਂ।
ਦੋ ਟੋਕਰੀ।
ਟੋਕਰੀ ਬਾਹਰ ਪਈ। ਆਹ ਦੇਖ ਲਓ ਕੰਮ ਇਹਨਾਂ ਦੇ ਘਰਦਿਆਂ ਦੇ, ਹਿੱਲਦੇ ਹੀ ਨਹੀਂ ਹੈਗੇ, ਹਿੱਲਣਾ ਹੀ ਨਹੀਂ। ਜਿੱਥੇ ਬੈਠੇ ਆ ਬਸ ਉੱਥੇ ਹੀ ਬੈਠੇ ਆ।
ਐਸੇ ਹੋ, ਤੇਰੇ ਕੋ ਕੀ ਪ੍ਰੋਬਲਮ ਹੈ?
ਤੇ ਲਓ ਜੀ, ਇੱਧਰ ਲਈ ਆਪਾਂ ਤਾਜੀ ਤਾਜੀ ਭਿੰਡੀ। ਤਾਜੀ ਕਿੱਥੇ, ਵਿੱਚ ਮੈਨੂੰ ਲੱਗਦਾ ਪੱਕੀ ਪੱਕੀ ਆ ਗਈ। ਇਹਨਾਂ ਦੇ ਲੈਣ ਦੇ ਵੀ ਕੰਮ ਇਦਾਂ ਦੇ ਹੀ ਨੇ। ਤੇ ਲਓ ਗਾਇਸ, ਇੱਧਰ ਬਣਾਉਣ ਲੱਗੇ ਸੀ ਆਪਾਂ ਪਾਸਤਾ। ਦੇਖੋ ਜੀ, ਆਪਾਂ ਪਾਸਤਾ ਲਿੱਤਾ ਹੈ, ਪਾਸਤਾ ਬਣਾਉਣ ਲੱਗੇ ਆ। ਕੈਂਚੀ ਨਹੀਂ ਮੈਨੂੰ ਯਾਦ ਰਹਿੰਦੀ ਹੈਗੀ ਕਿੱਦਾਂ ਲਿਆਉਣੀ। ਇਹਨੂੰ ਪਹਿਲਾਂ ਨਾ ਬੋਇਲਡ ਕਰ ਲਿਆ ਕਰੋ ਤੁਸੀਂ ਵੀ, ਠੀਕ ਹੈ? ਪਹਿਲਾਂ ਬੋਇਲਡ ਕਰ ਲਓ ਚੰਗੀ ਤਰ੍ਹਾਂ ਪਾਣੀ ਪਾ ਕੇ। ਇਹ ਨਾ ਟਾਈਮ ਲੈਂਦਾ, ਬੋਇਲਡ ਹੋਇਆ ਹੋਵੇ ਨਾ ਮੈਗੀ ਤਾਂ ਫਟਾਫਟ ਹੋ ਜਾਂਦੀ ਹੈ। ਤੇ ਇਹ ਪਾਸਤਾ ਬਣਾਉਣ ਲੱਗੇ ਆਪਾਂ ਸਪੈਸ਼ਲ ਬੱਚਿਆਂ ਲਈ, ਕਿਉਂਕਿ ਬੱਚਿਆਂ ਨੇ ਕਿਹਾ, ਬੱਚੇ ਆਏ ਨਵਜੋਤ ਔਰ ਤੇ ਸਾਰੇ ਇਕੱਠੇ ਹੋਏ ਹੋਏ ਨਿਆਣੇ, ਇਹਨਾਂ ਨੇ ਕਿਹਾ ਕਿ ਅੱਜ ਪਾਸਤਾ ਬਣਾ ਕੇ ਖਵਾਓ। ਤੇ ਦੇਖ ਲਓ ਕਿੰਨਾ ਰੋਲਾ ਪਾਇਆ ਹੋਇਆ। ਤੇ ਮੈਗੀ ਆਪਾਂ ਇੱਧਰ ਮੈਗੀ ਹੋਰ ਵੀ ਪਈ ਸੀ, ਇੱਕ ਪੈਕਟ ਪਿਆ ਹੋਇਆ।
ਤੇ ਜੇ ਤੁਸੀਂ ਇਹਦੇ ਵਿੱਚ ਮੈਗੀ ਪਾਣੀ ਹੈ ਤੇ ਮੈਗੀ ਨੂੰ ਕਰ ਲਿਓ ਅਲੱਗ ਬੋਇਲ, ਠੀਕ ਹੈ, ਕਿਉਂਕਿ ਮੈਗੀ ਬਹੁਤ ਜਲਦੀ ਇੱਕ ਭਾਫ 'ਚ ਹੋ ਜਾਂਦੀ ਹੈ, ਪਾਸਤਾ ਜਿਹੜਾ ਟਾਈਮ ਲੈਂਦਾ ਹੈ। ਤੇ ਇੱਧਰ ਮੈਂ ਮੈਗੀ ਅਲੱਗ ਕਰੂੰਗੀ। ਕੈਂਚੀ ਨੂੰ ਵੀ ਸਾਡਾ ਮੂੰਹ ਜ਼ਿੰਦਾਬਾਦ ਹੈ। ਤੇ ਬਾਕੀ thank you so ਮੱਚ ਮੇਰੀ ਭੈਣਾਂ ਜਿਹੜੀਆਂ ਜੁੜੀਆਂ ਕੱਲ। ਇੱਕ ਭੈਣ ਮੇਰੀ ਜੁੜੀ ਹੈ ਇੱਥੋਂ ਸਰਸਾ ਤੋਂ, ਹਨਾ, ਉਹਨਾਂ ਨੇ ਕਮੈਂਟ ਕੀਤਾ ਕਿ ਦੀਦੀ ਮੈਂ ਅੱਜ ਹੀ ਜੁੜੀ ਹਾਂ। ਬਾਕੀ ਬਹੁਤ ਸਾਰਾ thank you, ਬਹੁਤ ਅੱਛਾ ਲੱਗਿਆ ਤੁਸੀਂ ਕਮੈਂਟ ਕਰਿਆ, ਮੈਨੂੰ ਵਧੀਆ ਲੱਗਿਆ। ਸੌਰੀ, ਮੈਂ ਨਾਮ ਧਿਆਨ ਨਹੀਂ ਰਹਿ ਰਿਹਾ ਮੇਰੇ, ਕੀ ਨਾਮ ਸੀ ਤੁਹਾਡਾ? ਬਾਕੀ ਸਰਸਾ ਤੋਂ ਜੁੜਿਆ ਇੰਨਾ ਪਤਾ ਹੈ ਕਿ ਪਹਿਲੀ ਵਾਰ ਜੁੜੀ ਹਾਂ ਮੈਂ। ਤੇ ਇਸੇ ਤਰ੍ਹਾਂ ਹੀ ਮੈਂ ਤਾਂ ਦੇਖੋ ਮੇਰੀ ਡੇਲੀ ਵੀਡੀਓ ਜੋ ਵੀ ਹੈ ਡੇਲੀ ਵਲੌਗ ਕਰਦੀ ਹਾਂ, ਤੇ ਬਾਕੀ ਬਣੇ ਰਹੋ। ਇੱਧਰ ਬਾਲਦਾ ਗੈਸ ਬਾਲਣਾ ਹੀ ਭੁੱਲ ਗਈ ਇਹਨੂੰ ਮੈਂ। ਮੈਂ ਕਿਹਾ ਇਹ ਵੀ ਬੋਇਲਡ ਕਰ ਲੈਂਦੀ ਹਾਂ। ਲਓ ਜੀ, ਇਹ ਵੀ ਇੱਕ ਭਾਫ 'ਚ ਹੋ ਜਾਏਗੀ ਤੇ ਇਹ ਆਪਾਂ ਨੂੰ ਚੰਗੀ ਤਰ੍ਹਾਂ ਬੋਇਲਡ ਕਰਨੀ ਪੈਣੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਨਾਲੇ ਦਿਖਾਉਂਦੇ ਹਾਂ ਤੁਹਾਨੂੰ। ਇਹਦੇ ਵਿੱਚ ਜਿਵੇਂ ਤੁਸੀਂ ਬੋਇਲਡ ਕਰਦੇ ਹੁੰਦੇ ਨਾ, ਇੱਕ ਚਮਚ ਵਗੈਰਾ ਘਿਓ ਦਾ ਜਾਂ ਕੁਝ ਪਾ ਦਿਆ ਕਰੋ, ਫਿਰ ਇਹ ਚਿਪਕਦੇ ਨਹੀਂ ਹੈਗੇ। ਜਿਵੇਂ ਆਪਾਂ ਚੌਮਿਨ 'ਚ ਪਾਉਂਦੇ ਆ ਨਾ, ਉਸੇ ਤਰ੍ਹਾਂ ਘਿਓ ਹੀ ਪਾ ਦੇਣਾ ਵਿੱਚ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਪਹਿਲਾਂ ਬੋਇਲਡ ਹੋਣ ਦਿੰਦੇ ਹਾਂ, ਤਦ ਤੱਕ ਆਪਾਂ ਕਰ ਲੈਂਦੇ ਹਾਂ ਇਹਨਾਂ ਦਾ ਮਟੀਰੀਅਲ ਤਿਆਰ। ਸਾਡੇ ਕੋਲ ਤਾਂ ਫਿਲਹਾਲ ਪਿੰਡ ਦੇ ਵਿੱਚ ਜੀ ਹਾਲੇ ਤਾਂ ਪਿਆਜ਼ ਹੀ ਹੈ, ਹੋਰ ਤਾਂ ਕੁਝ ਹੈ ਨਹੀਂ। ਤੇ ਲਓ ਗਾਇਸ, ਜੇਕਰ ਤੁਸੀਂ ਬੜੀ ਟੇਸਟੀ ਟੇਸਟੀ ਬਣਾਣੀ ਹੋਵੇ ਨਾ ਮੈਗੀ ਤੇ ਪਾਸਤਾ, ਜੋ ਵੀ ਬਣਾਉਣਾ ਦੋਨਾਂ ਚੀਜ਼ਾਂ ਚੋਂ, ਤੇ ਵਧੀਆ ਜਿਹਾ ਦੇਸੀ ਘਿਓ ਪਾ ਲੈਣਾ ਤੁਸੀਂ, ਠੀਕ ਹੈ। ਦੇਸੀ ਘਿਓ ਦੇ ਵਿੱਚ ਨਾ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਫਿਰ ਆਪਾਂ ਦੇਖ ਲਓ ਕੱਟ ਲੈਂਦੇ ਮੈਂ ਪਿਆਜ਼, ਠੀਕ ਹੈ ਜੀ, ਹਰੀਆਂ ਮਿਰਚਾਂ ਤੇ ਟਮਾਟਰ ਪਾਉਂਦੇ ਹਾਂ ਆਪਾਂ। ਤੇ ਲਓ ਜੀ, ਹੁਣ ਘਿਓ ਹੋ ਗਿਆ ਗਰਮ ਸਾਡਾ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪਿਆਜ਼। ਜੇਕਰ ਹਰੀਆਂ ਹਰੀਆਂ ਸਬਜ਼ੀਆਂ ਹੁੰਦੀਆਂ ਨਾ ਬਹੁਤ ਟੇਸਟੀ ਬਣਦੀਆਂ, ਮਟਰ ਵਗੈਰਾ ਹੋਣ, ਫਲੀਆਂ ਵਗੈਰਾ ਕੁਛ ਵੀ ਹੋਵੇ ਨਾ, ਗਾਜਰ, ਵਧੀਆ ਜਿਹੇ ਮਸਾਲੇ ਬਣਵਾ ਕੇ ਬਣਾਓ ਨਾ, ਫਿਰ ਜ਼ਿਆਦਾ ਵਧੀਆ ਬਣਦਾ। ਤੇ ਲਓ ਜੀ, ਪਿਆਜ਼ ਹੋ ਗਏ ਥੋੜ੍ਹੇ ਥੋੜ੍ਹੇ ਨਾ, ਪਿਆਜ਼ ਕੱਚੇ ਕੱਚੇ ਵਧੀਆ ਰਹਿੰਦੇ ਨੇ। ਇਹਦੇ 'ਚ ਪਾਤਾ ਹੁਣ ਟਮਾਟਰ ਤੇ ਹਰੀਆਂ ਮਿਰਚਾਂ ਆਪਾਂ ਕੱਟ ਕੇ ਜਗਰੀ ਵਿੱਚ। ਆਹ ਦੇਖੋ ਜੀ, ਲਓ ਜੀ, ਇਹਦੇ 'ਚ ਪਾਤਾ ਹੁਣ ਆਪਾਂ ਨਮਕ, ਠੀਕ ਹੈ ਜੀ, ਥੋੜ੍ਹੀਆਂ ਜਿਹੀਆਂ ਪਾ ਦਿਓ। ਹਾਂਜੀ, ਦੇ ਰਹੀ ਆ, ਦੇਖ ਲਓ ਹਰਜਸ ਬਹੁਤ ਤੰਗ ਕਰਦਾ ਇਹ ਹਰਜਸ ਥੋੜ੍ਹਾ ਜਿਹਾ ਨਾ। ਅਭੀ ਬਾਲ ਦੇਤੀ ਹਾਂ ਬੱਚੇ ਮੇਰੇ ਪੁੱਤਰ। ਲਓ ਜੀ, ਹੁਣ ਇਹਦੇ 'ਚ ਹੀ ਪਾ ਦਾਂਗੇ ਆਪਾਂ ਮੈਗੀ ਮਸਾਲਾ ਵੀ ਵਿੱਚ ਹੀ ਪਾ ਦਿੰਦੀ ਹਾਂ, ਠੀਕ ਹੈ।
ਵੈਸੇ ਜ਼ਿਆਦਾ ਵਧੀਆ ਟੇਸਟ ਮੈਗੀ ਮਸਾਲੇ ਨਾਲ ਹੀ ਆਉਂਦਾ ਇਹਦਾ। ਬਹੁਤ ਸੌਖਾ ਬਣਦਾ। ਜੇਕਰ ਤੁਹਾਡੇ ਕੋਲ ਹਰੀਆਂ ਸਬਜ਼ੀਆਂ ਨੇ ਨਾ, ਉਹ ਵੀ ਪਾ ਲਿਆ ਕਰੋ।
ਠੀਕ ਆ ਹੁਣ ਡਬਲ ਚਾਰੇ ਬਣ ਗਈ।
ਬਣ ਗਈ, ਬਣ ਗਈ, ਬਸ ਪੰਜ ਮਿੰਟ ਹੋਰ ਰੁਕ ਜਾਓ। ਹਾਂਜੀ,
ਟੇਸਟੀ ਬਣਾਇਓ ਅੱਜ।
ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਫੜਨਾ ਪੈਣਾ ਮੈਨੂੰ
ਪਾਣੀ ਪਿਲਾਈ।
ਪਿਲਾ ਰਹੇ। ਮਿਰਚਾਂ ਕਰਾਰੀਆਂ ਕਿ ਮੰਦੀਆਂ ਪਾਣੀਆਂ ਬੱਚਿਓ?
ਹਾਂਜੀ।
ਮਿਰਚਾਂ
ਮਿਰਚਾਂ ਠੀਕ ਜੀ ਰੱਖਿਓ, ਬਸ ਮੀਡੀਅਮ ਜਿਹਾ।
ਓਕੇ।
ਲਾਲ ਨਾ ਪਾਇਓ, ਹਰੀ ਪਾ ਲਿਓ।
ਨਹੀਂ, ਮੈਂ ਲਾਲ ਘੱਟ ਹੀ ਪਾਈ, ਮਾੜੀ ਜਿਹੀ ਪਾਈ, ਹਰੀਆਂ ਪਾਤੀਆਂ, ਜਿੰਨੇ ਖਾਣੀਆਂ ਹੋਈ ਖਾ ਲਓ।
ਬੇਟਾ, ਨਾ ਕਰ ਐਸੇ।
ਲਓ ਜੀ, ਰਲਾ ਦਿੰਨੇ ਆ।
ਬਾਥਰੂਮ ਹੀ ਹੈ, ਪਾਣੀ ਲੈ ਕੇ ਆ।
ਤੇ ਲਓ ਜੀ, ਆ ਦੇਖੋ ਜਿੱਦਾਂ ਕਿ ਹੋ ਗਏ ਤਿਆਰ। ਇਹਦੇ ਤੇ ਆਪਾਂ ਪਾ ਦਿਓ ਕਾਲੀ ਮਿਰਚ। ਕਾਲੀ ਮਿਰਚੀ ਨਾਲ ਪਾਉਣ ਨਾਲ ਨਾ ਬਹੁਤ ਟੇਸਟ ਹੋਰ ਵਧੀਆ ਹੋ ਜਾਏਗਾ ਇਹਦਾ।
ਪਾਣੀ ਮੰਗਾਇਆ ਤੇਰੀ ਮਾਂ ਨੇ ਮੇਰੇ ਕੋਲੋਂ।
ਠੀਕ ਹੈ ਜੀ।
ਪਾਣੀ ਮੰਗਾਇਆ।
ਕਿੰਨਾ ਰੋਲਾ ਪਾਉਂਦੇ ਨੇ, ਵਾਹਿਗੁਰੂ ਜੀ। ਹੋਰ ਕਰਨ ਜੋਗੇ ਕੁਛ ਨਹੀਂ ਹੈਗੇ ਤੁਸੀਂ, ਰੋਲੇ ਪਵਾ ਲਓ ਇਹਨਾਂ ਕੋਲੋਂ।
ਆ ਗਈ ਲੈ ਹੁਣ ਦੇਖ ਲੈ।
ਹਰਜਸ, ਦੇ ਦੇ ਬੇਟਾ ਮੰਮਾ ਨੂੰ ਪਾਣੀ।
ਪਾਣੀ ਬੋਤਲ ਆ।
पानी की बोतल लेके आ निकाल के।
ਲਓ ਜੀ, ਹੁਣ ਹੋ ਗਈ ਸਾਡੀ ਮੈਗੀ ਪਾਸਤਾ ਤਿਆਰ। ਤੁਸੀਂ ਵੀ ਇਦਾਂ ਬਣਾਓ, ਬਹੁਤ ਟੇਸਟੀ ਬਣੇਗਾ, ਖਾਓ ਚਟਪਟਾ।
ऑनलाइन काम आ जाता है, बुका देखती है मैडम।
ਤੇ ਪੁੱਛੋ ਇਹਨਾਂ ਨੂੰ ਹੁਣ ਕਿੱਦਾਂ ਦੀ ਬਣੀ ਵੀ, ਦੱਸ ਵੀ ਦੋ ਵਧੀਆ ਬਣੀ ਕਿ ਨਹੀਂ। ਵੀਰੇ, ਕਿੱਦਾਂ?
ਬਹੁਤ ਬਹੁਤ ਸਵਾਦ।
ਬਹੁਤ ਹੀ ਸਵਾਦਿਸ਼ਟ।
ਅਤੀ ਸਵਾਦਿਸ਼ਟ।
Tasty tasty.
ਆ ਦੇਖੋ ਗਾਇਸ, ਆਪਾਂ ਬਣਾਈ ਤੇ ਵਿੱਚੇ ਰੱਖ ਲਈ ਕੜਾਈ, ਏਦਾਂ ਹੀ ਖਾ ਰਹੇ ਹੁਣ ਆਪਾਂ।
ਘੈਂਟ। ਲੈ ਫਿਰ ਇਹ ਚੱਕਰ ਹੋਰ ਪਾਓ ਥੋੜੀ ਜਿਹੀ।
ਆਓ ਖਾਓ, ਸਾਰੇ ਖਤਮ ਕਰ।
ਖਤਮ ਕਰ ਦੋ।
ਪਤਾ ਨਹੀਂ ਚੰਗੀ ਚਿਪਕੀ ਹੋਈ ਉਹ ਲੱਗੀ ਹੋਈ ਹੈ ਵੀਡੀਓ ਤੇ। ਹਾਂ।
ਹਰਜਸ, ਹਰਜਸ ਕਿੱਥੇ ਚਲਿਆ ਗਿਆ? ਉਹ ਉਧਰ ਕਮਰੇ 'ਚ ਇਕੱਲਾ ਬੈਠਾ ਪੜ੍ਹਦਾ ਪਿਆ, ਵੇਖੀ ਪੜ੍ਹਦਾ ਪਿਆ, ਉਹਦੀ ਵੀ ਬਣਾ ਕੇ ਲਿਆਈ
और ਲੈ ਲਈ, ਠੰਡਾ ਲੈ ਲਈ।
ਵੀ ਉਹ ਮੁੰਡਾ ਪੜ੍ਹ ਰਿਹਾ।
ਆਪਣੇ ਨਾਲ। ਅੱਛਾ ਜੀ।
ਹਾਂ, ਬਹੁਤ ਸੋਹਣੇ ਕੰਮ ਕਰ।
ਉਹਨਾਂ ਵੀ ਸਸਤਾ ਹੋ ਗਿਆ।
हाँ, कितना?
ਹਾਂ, ਕਹਿ ਰਹੇ ਆ।
तीन चार हजार ही फर्क है, ज्यादा तो नहीं।
ਤਿੰਨ ਚਾਰ ਹਜ਼ਾਰ ਸੱਤ ਹਜ਼ਾਰ ਦਾ, ਅੱਠ ਅੱਠ ਸੌ ਦਾ ਸੀ, ਅੱਠ ਸੌ ਤੋਂ।
हाँ।
ਤੇ ਲਓ ਗਾਇਸ, ਆ ਦੇਖੋ, ਇਹ ਲੈ ਕੇ ਆਈ ਸੀ ਮੈਂ ਕੜਾਈ ਤੇ ਮੈਂ ਚੰਡੀਗੜ੍ਹ ਤੋਂ ਲਈ ਸੀ, ਮੇਰੇ ਯਾਦ ਨਹੀਂ ਰਹੀ ਉਸ ਦਿਨ ਦਿਖਾਣੀ ਤੁਹਾਨੂੰ। ਆ ਦੇਖੋ, ਇਹ ਮੈਂ ਕੜਾਈ ਲਈ, ਮੇਰਾ ਬੜਾ ਮਨ ਕਰ ਰਿਹਾ ਸੀ ਕੁਝ ਜਿਵੇਂ ਬਣਾਉਂਦੇ ਆ ਨਾ ਆਪਾਂ, ਤੇ ਇਹ ਵਾਲੀ ਕੜਾਈ ਲੈਣ ਲਈ। ਤੇ ਆ ਦੇਖੋ ਜੀ, ਇਹ ਕੜਾਈ ਦੇ ਵਿੱਚ ਬਸ ਇਦਾਂ ਹੁੰਦਾ ਜੀ, ਨਾ ਤਾਂ ਆਪਾਂ ਸਟੀਲ ਵੂਲ ਮਾਰਨਾ ਹੁੰਦਾ ਤੇ ਨਾ ਹੀ ਇਹਦੇ ਵਿੱਚ ਕੜਛੀ। ਤੇ ਇਹਦੇ 'ਚ ਬਣਾਉਣ ਲੱਗੇ ਸੀ, ਮੈਂ ਕਿਹਾ ਨਵੀਂ ਕੜਾਈ ਦੇ ਵਿੱਚ ਕਹਿ ਦਿੰਦੇ ਨਾ ਆਪਾਂ ਪਹਿਲਾਂ ਮਿੱਠਾ ਬਣਾਉਣਾ ਚਾਹੀਦਾ ਕੁਛ, ਤੇ ਇਹਦੇ 'ਚ ਬਣਾਉਣ ਲੱਗਿਆ ਅੰਮ੍ਰਿਤ ਕੌਰ ਲਈ ਸਾਬੂਦਾਣੇ ਦੀ ਖੀਰ। ਅੰਮ੍ਰਿਤ ਕੌਰ ਸਾਡੀ ਅੱਜ ਵਰਤ ਰੱਖਿਆ ਜੀ ਇਹਨੇ ਸਾਵਣ ਦਾ, ਸਾਵਣ ਸ਼ਿਵ ਚੌਦਸ ਜੀ ਦਾ ਵਰਤ ਰੱਖਿਆ ਇਹਨੇ।
ਅੱਜ ਸ਼ਿਵ ਚੌਦਸ ਹੈ।
ਤੇ ਸਹੇਲੀਆਂ ਨਾਲ ਰਲ ਕੇ। ਤੇ ਇਹ ਮੈਂ ਤੁਹਾਨੂੰ ਮੈਂ ਕਿਹਾ ਦਿਖਾ ਦਿੰਦੀ ਹਾਂ ਤੇ ਨਾਲੇ ਇਹਦੇ ਚ ਬਣਾਉਂਦੇ ਆ, ਤਦ ਤੱਕ ਬਣੇ ਰਹੋ। ਤੇ ਲਓ ਜੀ, ਆ ਮਿਲਿਆ ਇਹਦੇ ਨਾਲ, ਆ ਦੇਖੋ, ਠੀਕ ਹੈ ਜੀ। ਇਹਦੇ 'ਚ ਨਾ ਦੋ ਆਪਾਂ ਦੂਸਰਾ ਸਟੀਲ ਦੀ ਕੋਈ ਕੜਛੀ ਨਹੀਂ ਯੂਜ਼ ਕਰ ਸਕਦੇ। ਤੇ ਹੁਣ ਬਣਾਵਾਂਗੇ ਇਹਦੇ 'ਚ ਸਾਬੂਦਾਣੇ ਦੀ ਖੀਰ। ਮੈਂ ਕਿਹਾ ਚਲੋ ਵੀਡੀਓ ਤੋਂ ਵੀ ਐਂਡ ਕਰਨ ਲੱਗੀ ਸੀ, ਨਾਲੇ ਮੈਂ ਇਹਦੇ ਲਈ ਸਾਬੂਦਾਣੇ ਦੀ ਖੀਰ ਬਣਾਉਣ ਲੱਗੀ ਸੀ, ਨਾਲੇ ਇਹਦੇ 'ਚ ਮਿੱਠਾ ਕੁਝ ਹੋ ਜਾਏਗਾ। ਠੀਕ ਹੈ ਜੀ। ਧੋਤਾ ਸੀ ਪਹਿਲਾਂ ਸਾਬੂਦਾਨਾ? ਮੈਂ ਤੈਨੂੰ ਭਿਗਾਉਣ ਲਈ ਕਿਹਾ ਸੀ, ਧੋਤਾ ਨਹੀਂ?
ਨਾ, ਧੋਇਆ ਨਹੀਂ।
ਜਦੋਂ ਆਪਾਂ ਸਾਬੂਦਾਣੇ ਦੀ ਖੀਰ ਬਣਾਉਣੀ ਹੁੰਦੀ ਹੈ ਨਾ ਜੀ, ਤੇ ਇਹਨੂੰ ਆਪਾਂ ਪਹਿਲਾਂ ਭਿਉਂ ਕੇ ਰੱਖ ਦੇਣਾ ਚਾਹੀਦਾ, ਠੀਕ ਹੈ ਜੀ। ਭਿਉਂ ਕੇ ਆ ਦੇਖੋ ਕੁਛ ਉਬਲ ਕੇ ਮਤਲਬ ਫੁੱਲ ਜੀ ਜਾਂਦਾ ਆ, ਦੇਖੋ ਇਦਾਂ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਣੀ, ਪਾਣੀ ਪਾ ਦਾਂਗੇ ਜੀ ਇਹਦੇ 'ਚ। ਇਹਨਾਂ ਨੂੰ ਚੰਗੀ ਤਰ੍ਹਾਂ ਰਝਾ ਲਈਏ, ਪੱਕ ਜਾਏਗਾ ਤੇ ਇਹ ਨਾ ਜਲਦੀ ਬਣ ਜਾਂਦਾ ਜੇਕਰ ਭਿੱਜਿਆ ਹੋਵੇ ਨਾ ਸਾਬੂਦਾਨਾ। ਇੱਕ ਟਾਈਮ ਦੀ ਖੀਰ ਅਮਰਤ ਤੇਰੇ ਲਈ ਬਣ ਜਾਏਗੀ। ਸ਼ਾਮ ਨੂੰ ਕੀ ਖਾਣਾ? ਨਮਕ ਵਾਲਾ ਕੁਛ?